ਮੈਂ ਗੁਰੂ ਸਾਹਿਬ ਦੇ ਨਾਲ ਕਾਫੀ ਸਮੇਂ ਤੋਂ ਜੁੜਿਆ ਹਾਂ।
ਹੂੰ
ਮੇਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਦੁੱਖ ਤਕਲੀਫ ਹੈਗਾ ਸੀ। ਫਾਦਰ ਸਾਹਿਬ ਨੂੰ ਕੈਂਸਰ ਦੀ ਪ੍ਰੋਬਲਮ ਆ ਗਈ, ਹੋਰ ਬੜੀਆਂ ਦੁੱਖ ਤਕਲੀਫ ਹੈਗੀਆਂ ਸੀ, ਜਿਹਦੇ ਕਰਕੇ ਮੇਰਾ ਘਰ ਬਾਰ ਵੀ ਵਿਕ ਗਿਆ। ਮੈਂ ਘੱਟੋ ਘੱਟ ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਸਾਲ ਕਿਰਾਏ ਦੇ ਉੱਤੇ ਰਿਹਾ ਤੇ ਸੋ ਉਹਦੇ ਵਿੱਚ ਇਸ ਤਰ੍ਹਾਂ ਹੋਇਆ, ਘਰ ਬਾਰ ਵੀ ਵਿਕ ਗਿਆ, ਸਭ ਕੁਝ ਹੋ ਗਿਆ। ਪਰ ਜਦੋਂ ਮੈਂ ਗੁਰੂ ਮਹਾਰਾਜ ਦੇ ਨਾਲ ਜੁੜਿਆ ਨਾ, ਉਹ ਤੋਂ ਬਾਅਦ ਮੈਨੂੰ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਅੱਜ ਮੇਰਾ ਬੱਤੀ ਸੈਕਟਰ ਐਮ ਆਈ ਜੀ ਦੇ ਵਿੱਚ ਘਰ ਹੈਗਾ।
ਹੂੰ ਅੱਛਾ ਜੀ।
ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ। ਇਸ ਕਰਕੇ ਮੈਂ ਸਾਧ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਸਾਹਿਬ ਦੇ ਨਾਲ ਜੁੜੋ ਤੇ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ, ਜਦੋਂ ਇੱਥੇ ਆ ਕੇ ਸੰਗਤ ਨਾਲ ਵਿਚਰਦੇ ਹੋ ਹਨਾ, ਬਹਿ ਕੇ ਨਾਮ ਸਿਮਰਨ ਕਰਦੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ ਉਸ ਸਮੇਂ?
ਮੈਂ ਕਹਿੰਦਾ ਜੀ ਬਹੁਤ ਵਧੀਆ ਮਹਿਸੂਸ ਹੁੰਦਾ। ਬੁੱਧਵਾਰ ਦਿਨ ਤੇ ਸਾਨੂੰ ਇਹੋ ਜਿਹਾ ਲੱਗਦਾ ਨਾ, ਖੁਸ਼ੀਆਂ ਭਰਾ ਦਿਨ ਲੱਗਦਾ।
ਹੂੰ ਬਿਲਕੁਲ।
ਬੁੱਧਵਾਰ ਨੂੰ ਉਡੀਕਦੇ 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 ਇਹ ਸਮਾਂ ਆਉਂਦਾ ਕਿ ਆਪਾਂ ਕਹਿੰਦੇ ਆ ਕਿ ਬੁੱਧਵਾਰ ਕਦੋਂ ਆਵੇ ਤੇ ਆਪਾਂ ਗੁਰੂ ਸਾਹਿਬ ਦੇ ਕੋਲ ਜਾ ਕੇ ਉਹਨਾਂ ਦੇ ਚਰਨਾਂ ਦੇ ਬਿਰਾਜਮਾਨ ਹੋਈਏ।
ਹੂੰ
ਸੇਵਾ ਕਰਨ ਦਾ ਯਾਰ ਮਜ਼ਾ ਹੀ ਬਹੁਤ ਹੈਗਾ, ਬਹੁਤ ਸੁੱਖ ਮਿਲਦਾ ਜੀ।
ਹੂੰ
ਸੋ ਤੁਹਾਨੂੰ ਪਤਾ ਹੀ ਆ, ਗੁਰੂ ਮਹਾਰਾਜ ਕੋਲ ਸਭ ਕੁਝ ਮਿਲਦਾ ਵਾ ਤੇ ਬੜੀ ਕਿਰਪਾ ਵਾਹਿਗੁਰੂ ਦੀ।
ਜਦੋਂ ਅਹ, ਕਹਿ ਲਓ ਮਿਸ ਜਦੋਂ ਆਪਾਂ ਮਿਸ ਇੱਕ ਵਾਰੀ ਆ ਕੇ ਇੱਥੇ ਮੰਗਦੇ ਹਾਂ ਤਾਂ ਉਹ ਪੂਰੀ ਹੋ ਜਾਂਦੀ ਹੈ, ਫਿਰ ਹੋਰ ਵਿਸ਼ਵਾਸ ਵੱਧ ਜਾਂਦਾ।
ਬਿਲਕੁਲ ਜੀ ਬਿਲਕੁਲ। ਗੁਰੂ ਮਹਾਰਾਜ ਦੇ ਉੱਤੇ ਇੰਨਾ ਵਿਸ਼ਵਾਸ ਹੋ ਗਿਆ ਮੈਨੂੰ ਕਿ ਜਦੋਂ ਘਰੋਂ ਜਦੋਂ ਵੀ ਮੈਂ ਤੁਰਦਾ ਵਾਂ, ਵਾਹਿਗੁਰੂ ਦਾ ਨਾਮ ਲੈ ਕੇ ਤੁਰਦਾ, ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਤੁਰਦਾ ਵਾਂ, ਮੇਰਾ ਹਰ ਇੱਕ ਕਾਰਜ ਪੂਰਾ ਹੁੰਦਾ ਵਾ।
ਹੂੰ
ਮੈਨੂੰ ਪਤਾ ਵਾ, ਮੈਨੂੰ ਨਹੀਂ ਪਤਾ ਮੇਰੇ ਟਾਰਗੇਟ ਘਰ ਦੇ ਕਿੱਥੋਂ ਪੂਰੇ ਹੋ ਰਹੇ ਆ, ਜਿਹੜਾ ਦੇਣਾ ਲੈਣਾ ਕੀ ਕਰਨਾ ਉਹ ਵਾਹਿਗੁਰੂ ਕਰ ਰਿਹਾ ਤੇ ਮੈਨੂੰ ਯਾਰ ਬਹੁਤ ਵਿਸ਼ਵਾਸ ਹੈਗਾ।
ਹੂੰ ਬਿਲਕੁਲ ਜੀ।
ਸੋ ਵਾਹਿਗੁਰੂ ਦੀ ਇੰਨੀ ਕਿਰਪਾ ਵਾ ਕਿ ਚੜ੍ਹਦੀ ਕਲਾ 'ਚ ਹੀ ਹੈਗੇ ਜੀ।
ਹੂੰ
ਮੈਂ ਗੁਰੂ ਸਾਹਿਬ ਦੇ ਨਾਲ ਕਾਫੀ ਸਮੇਂ ਤੋਂ ਜੁੜਿਆ ਹਾਂ।
ਹੂੰ
ਮੇਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਦੁੱਖ ਤਕਲੀਫ ਹੈਗਾ ਸੀ। ਫਾਦਰ ਸਾਹਿਬ ਨੂੰ ਕੈਂਸਰ ਦੀ ਪ੍ਰੋਬਲਮ ਆ ਗਈ, ਹੋਰ ਬੜੀਆਂ ਦੁੱਖ ਤਕਲੀਫ ਹੈਗੀਆਂ ਸੀ, ਜਿਹਦੇ ਕਰਕੇ ਮੇਰਾ ਘਰ ਬਾਰ ਵੀ ਵਿਕ ਗਿਆ। ਮੈਂ ਘੱਟੋ ਘੱਟ ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਸਾਲ ਕਿਰਾਏ ਦੇ ਉੱਤੇ ਰਿਹਾ ਤੇ ਸੋ ਉਹਦੇ ਵਿੱਚ ਇਸ ਤਰ੍ਹਾਂ ਹੋਇਆ, ਘਰ ਬਾਰ ਵੀ ਵਿਕ ਗਿਆ, ਸਭ ਕੁਝ ਹੋ ਗਿਆ। ਪਰ ਜਦੋਂ ਮੈਂ ਗੁਰੂ ਮਹਾਰਾਜ ਦੇ ਨਾਲ ਜੁੜਿਆ ਨਾ, ਉਹ ਤੋਂ ਬਾਅਦ ਮੈਨੂੰ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਅੱਜ ਮੇਰਾ ਬੱਤੀ ਸੈਕਟਰ ਐਮ ਆਈ ਜੀ ਦੇ ਵਿੱਚ ਘਰ ਹੈਗਾ।
ਹੂੰ ਅੱਛਾ ਜੀ।
ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ। ਇਸ ਕਰਕੇ ਮੈਂ ਸਾਧ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਸਾਹਿਬ ਦੇ ਨਾਲ ਜੁੜੋ ਤੇ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ, ਜਦੋਂ ਇੱਥੇ ਆ ਕੇ ਸੰਗਤ ਨਾਲ ਵਿਚਰਦੇ ਹੋ ਹਨਾ, ਬਹਿ ਕੇ ਨਾਮ ਸਿਮਰਨ ਕਰਦੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ ਉਸ ਸਮੇਂ?
ਮੈਂ ਕਹਿੰਦਾ ਜੀ ਬਹੁਤ ਵਧੀਆ ਮਹਿਸੂਸ ਹੁੰਦਾ। ਬੁੱਧਵਾਰ ਦਿਨ ਤੇ ਸਾਨੂੰ ਇਹੋ ਜਿਹਾ ਲੱਗਦਾ ਨਾ, ਖੁਸ਼ੀਆਂ ਭਰਾ ਦਿਨ ਲੱਗਦਾ।
ਹੂੰ ਬਿਲਕੁਲ।
ਬੁੱਧਵਾਰ ਨੂੰ ਉਡੀਕਦੇ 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 ਇਹ ਸਮਾਂ ਆਉਂਦਾ ਕਿ ਆਪਾਂ ਕਹਿੰਦੇ ਆ ਕਿ ਬੁੱਧਵਾਰ ਕਦੋਂ ਆਵੇ ਤੇ ਆਪਾਂ ਗੁਰੂ ਸਾਹਿਬ ਦੇ ਕੋਲ ਜਾ ਕੇ ਉਹਨਾਂ ਦੇ ਚਰਨਾਂ ਦੇ ਬਿਰਾਜਮਾਨ ਹੋਈਏ।
ਹੂੰ
ਸੇਵਾ ਕਰਨ ਦਾ ਯਾਰ ਮਜ਼ਾ ਹੀ ਬਹੁਤ ਹੈਗਾ, ਬਹੁਤ ਸੁੱਖ ਮਿਲਦਾ ਜੀ।
ਹੂੰ
ਸੋ ਤੁਹਾਨੂੰ ਪਤਾ ਹੀ ਆ, ਗੁਰੂ ਮਹਾਰਾਜ ਕੋਲ ਸਭ ਕੁਝ ਮਿਲਦਾ ਵਾ ਤੇ ਬੜੀ ਕਿਰਪਾ ਵਾਹਿਗੁਰੂ ਦੀ।
ਜਦੋਂ ਅਹ, ਕਹਿ ਲਓ ਮਿਸ ਜਦੋਂ ਆਪਾਂ ਮਿਸ ਇੱਕ ਵਾਰੀ ਆ ਕੇ ਇੱਥੇ ਮੰਗਦੇ ਹਾਂ ਤਾਂ ਉਹ ਪੂਰੀ ਹੋ ਜਾਂਦੀ ਹੈ, ਫਿਰ ਹੋਰ ਵਿਸ਼ਵਾਸ ਵੱਧ ਜਾਂਦਾ।
ਬਿਲਕੁਲ ਜੀ ਬਿਲਕੁਲ। ਗੁਰੂ ਮਹਾਰਾਜ ਦੇ ਉੱਤੇ ਇੰਨਾ ਵਿਸ਼ਵਾਸ ਹੋ ਗਿਆ ਮੈਨੂੰ ਕਿ ਜਦੋਂ ਘਰੋਂ ਜਦੋਂ ਵੀ ਮੈਂ ਤੁਰਦਾ ਵਾਂ, ਵਾਹਿਗੁਰੂ ਦਾ ਨਾਮ ਲੈ ਕੇ ਤੁਰਦਾ, ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਤੁਰਦਾ ਵਾਂ, ਮੇਰਾ ਹਰ ਇੱਕ ਕਾਰਜ ਪੂਰਾ ਹੁੰਦਾ ਵਾ।
ਹੂੰ
ਮੈਨੂੰ ਪਤਾ ਵਾ, ਮੈਨੂੰ ਨਹੀਂ ਪਤਾ ਮੇਰੇ ਟਾਰਗੇਟ ਘਰ ਦੇ ਕਿੱਥੋਂ ਪੂਰੇ ਹੋ ਰਹੇ ਆ, ਜਿਹੜਾ ਦੇਣਾ ਲੈਣਾ ਕੀ ਕਰਨਾ ਉਹ ਵਾਹਿਗੁਰੂ ਕਰ ਰਿਹਾ ਤੇ ਮੈਨੂੰ ਯਾਰ ਬਹੁਤ ਵਿਸ਼ਵਾਸ ਹੈਗਾ।
ਹੂੰ ਬਿਲਕੁਲ ਜੀ।
ਸੋ ਵਾਹਿਗੁਰੂ ਦੀ ਇੰਨੀ ਕਿਰਪਾ ਵਾ ਕਿ ਚੜ੍ਹਦੀ ਕਲਾ 'ਚ ਹੀ ਹੈਗੇ ਆ ਜੀ।
ਹੂੰ।